ਹਾਂਜੀ, ਸਵਾਗਤ ਹੈ ਸਾਰੇ ਸਰੋਤਿਆਂ ਦਾ। ਅੱਜ ਆਪਾਂ ਚਰਨ ਚਲੋ ਮਾਰਗ ਗੋਬਿੰਦ ਇਹਦੀ ਕਿਸ਼ਤ ਨੰਬਰ 3 ਸਾਂਝੀ ਕਰਾਂਗੇ। ਆਓ ਫਿਰ ਸ਼ੁਰੂ ਕਰਦੇ ਹਾਂ ਜੀ ਕਿਸ਼ਤ ਨੰਬਰ 3, ਮਾਛੀਵਾੜੇ ਦੇ ਜੰਗਲਾਂ ਵਿੱਚ। ਪਾਤਸ਼ਾਹੀਆਂ ਅਤੇ ਫੌਜਾਂ ਕਿਲ੍ਹਿਆਂ ਦੇ ਮਾਲਕ, ਜਰਨੈਲਾਂ ਦੇ ਜਰਨੈਲ ਅਤੇ ਸੂਰਵੀਰਾਂ ਵਿੱਚੋਂ ਮਹਾਂ ਸੂਰਵੀਰ ਗੁਰੂ ਗੋਬਿੰਦ ਸਿੰਘ ਜੀ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਅੱਧੀ ਰਾਤ ਨੂੰ ਇਕੱਲੇ ਨਿਕਲ ਤੁਰੇ ਤਾਂ ਦਸ਼ਮੇਸ਼ ਗਾਥਾ ਦੇ ਪ੍ਰਥਮ ਕਵੀ ਸੈਨਾਪਤੀ ਨੇ ਇਸ ਸਥਿਤੀ ਨੂੰ ਦਾਰਸ਼ਨਿਕ ਅਤੇ ਵਿਰਾਗਮਈ ਸ਼ੈਲੀ ਵਿੱਚ ਬਿਆਨ ਕਰਦਿਆਂ ਇਹ ਸ਼ਬਦ ਕਹੇ: ਨਿਰੰਕਾਰ ਦੀ ਖੇਡ ਬੜੀ ਅਪਰੰਪਾਰ ਹੈ। ਸਤਿਗੁਰਾਂ ਨੇ ਪਹਿਲਾਂ ਬਹੁ ਵਿਧ ਵਿਸਥਾਰ ਕੀਤਾ ਤੇ ਫਿਰ ਇੱਕ ਪਲ ਵਿੱਚ ਸਭ ਕੁਝ ਤਿਆਗ ਕੇ ਏਕੰਕਾਰ ਰੂਪ ਧਾਰ ਲਿਆ ਤੇ ਇਕੱਲੇ ਹੋ ਤੁਰੇ। ਨਿਰੰਕਾਰ ਅਪਾਰ ਗਤ ਬਹੁ ਵਿਧੀ ਕਰ ਵਿਸਥਾਰ, ਸਭੇ ਛਾਡ ਛਿਨ ਮੈਂ ਦਿਓ ਰਹਿਓ ਸੋ ਏਕੰਕਾਰ। ਭਾਈ ਕੁਏਰ ਸਿੰਘ ਇਸੇ ਭਾਵ ਨੂੰ ਕੁਝ ਹੋਰ ਵਿਸਥਾਰ ਨਾਲ ਇਸ ਤਰ੍ਹਾਂ ਵਿਅਕਤ ਕਰਦੇ ਹਨ: ਸੁਤ ਦਾਰਾ ਧਨ ਧਾਮ ਰਥ ਹੈ ਗੈ ਸਗਲ ਸੀਗਾਰ, ਸਭ ਵਿਭੂਤੀ ਕੋ ਛੋੜ ਕੇ ਭਏ ਸੋ ਏਕੰਕਾਰ। ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਜੀ ਦੇ ਨਾਲ ਤਿੰਨ ਸਿੰਘ ਹੋਰ ਵੀ ਨਿਕਲੇ ਸਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ। ਪਰ ਉਹ ਗੁਰੂ ਜੀ ਤੋਂ ਵੱਖਰੇ ਰਾਹ ਤੇ ਜਾ ਰਹੇ ਸਨ। ਗੁਰੂ ਜੀ ਇਸ ਵਕਤ ਬਿਲਕੁਲ ਇਕੱਲੇ ਸਨ। ਰਾਤ ਦਾ ਹਨੇਰਾ ਤੇ ਔਝੜ ਰਾਹ ਤੇ ਝਾੜ ਝੰਖਾਰ ਪੈਰ ਪੈਰ ਤੇ ਦਸ਼ਮੇਸ਼ ਪਿਤਾ ਦਾ ਰਾਹ ਰੋਕ ਰਹੇ ਸਨ। ਕਦੀ ਝਾੜੀਆਂ ਦੇ ਕੰਢੇ ਉਹਨਾਂ ਦਾ ਜਾਮਾ ਫੜ ਲੈਂਦੇ ਸਨ, ਕਦੀ ਸਤਲੁਜ ਦਰਿਆ ਨੇੜੇ ਵਗਦਾ ਹੋਣ ਕਾਰਨ ਬੇਟ ਦੀ ਰੇਤਲੀ ਧਰਤੀ ਵਿੱਚ ਪੈਰ ਧੱਸ ਧੱਸ ਜਾਂਦੇ ਸਨ। ਗੁਰੂ ਜੀ ਦਾ ਪਵਿੱਤਰ ਸਰੀਰ ਸਰਕੰਡੇ ਦੇ ਤਲਵਾਰ ਵਾਂਗ ਤਿੱਖੇ ਪੱਤਿਆਂ ਨਾਲ ਥਾਂ ਥਾਂ ਤੋਂ ਪੱਛਿਆ ਜਾ ਰਿਹਾ ਸੀ। ਦਸਮ ਪਿਤਾ ਦੇ ਸੱਜੇ ਹੱਥ ਵਿੱਚ ਨੰਗੀ ਕਿਰਪਾਨ, ਪਿੱਠ ਵਿੱਚ ਤੀਰਾਂ ਦਾ ਭੱਥਾ ਅਤੇ ਖੱਬੇ ਮੋਢੇ ਤੇ ਕਮਾਨ ਲਟਕ ਰਹੀ ਸੀ। ਮੁਗਲ ਜਰਨੈਲ ਆਪਣੇ ਵੱਲੋਂ ਚਮਕੌਰ ਦੀ ਗੜ੍ਹੀ ਨੂੰ ਮਜ਼ਬੂਤ ਘੇਰਾ ਪਾਈ ਬੈਠੇ ਸਨ ਅਤੇ ਉਹਨਾਂ ਦੇ ਭਾਣੇ ਗੁਰੂ ਗੋਬਿੰਦ ਸਿੰਘ ਇਸ ਵਕਤ ਉਹਨਾਂ ਦੀ ਮੁੱਠੀ 'ਚ ਬੰਦ ਸੀ ਅਤੇ ਮੁਗਲ ਫੌਜਾਂ ਦੇ ਮੀਲਾਂ ਤੱਕ ਪਏ ਪਰਤ ਦਰ ਪਰਤ ਘੇਰੇ ਵਿੱਚੋਂ ਉਹ ਕਿਸੇ ਤਰ੍ਹਾਂ ਵੀ ਬਚ ਕੇ ਨਹੀਂ ਸਨ ਨਿਕਲ ਸਕਦੇ। ਪਰ ਗੁਰੂ ਗੋਬਿੰਦ ਸਿੰਘ ਜੀ ਤਾਂ ਦੁਸ਼ਮਣਾਂ ਨੂੰ ਲਲਕਾਰਦੇ ਹੋਏ ਇਸ ਘੇਰੇ ਨੂੰ ਚੀਰਦੇ ਜਾ ਰਹੇ ਸਨ, ਕਿਉਂਕਿ ਅਕਾਲ ਪੁਰਖ ਉਹਨਾਂ ਦਾ ਰਖਵਾਲਾ ਸੀ। ਕੁਝ ਸਮੇਂ ਬਾਅਦ ਉਹਨਾਂ ਨੇ ਜ਼ਫਰਨਾਮੇ ਵਿੱਚ ਔਰੰਗਜ਼ੇਬ ਨੂੰ ਲਿਖਿਆ ਵੀ ਸੀ ਕਿ ਜੇ ਤੈਨੂੰ ਆਪਣੇ ਮੁਲਕੋ ਮਾਲ, ਬਾਦਸ਼ਾਹੀ ਤੇ ਖਜ਼ਾਨਿਆਂ ਉੱਤੇ ਗਰੂਰ ਹੈ ਨਾ, ਤਾਂ ਸਾਨੂੰ ਵੀ ਆਪਣੇ ਅਕਾਲ ਪੁਰਖ ਦੀ ਓਟ ਅਤੇ ਆਸਰੇ ਤੇ ਮਾਣ ਹੈ। ਕੀ ਕਿਹਾ ਸੀ ਉਹਨਾਂ ਨੇ?
ਕਿ ਤੋਰਾ ਗਰੂਰ ਅਸਤ ਬਰ ਮੁਲਕੋ ਮਾਲ, ਬੈ ਮਾਰਾ ਪਨਾਹ ਅਸਤ ਜਜ਼ਦਾ ਅਕਾਲ। ਚਮਕੌਰ ਤੋਂ 5 ਕਿਲੋਮੀਟਰ ਦੇ ਫਾਸਲੇ ਤੇ ਗੁਰੂ ਜੀ ਪਹੁੰਚੇ ਤਾਂ ਉੱਥੇ ਉਜਾੜ ਬੀਆਬਾਨ ਵਿੱਚ ਆਪਣੀਆਂ ਗੁਆਚੀਆਂ ਮੱਝਾਂ ਲੱਭਦੇ ਫਿਰਦੇ ਇੱਕ ਗੁੱਜਰ ਨੇ ਗੁਰੂ ਜੀ ਨੂੰ ਪਛਾਣ ਲਿਆ ਤੇ ਉਹ ਭੋਲਾ ਵਿਅਕਤੀ ਰੌਲਾ ਪਾਉਣ ਲੱਗ ਪਿਆ। ਗੁਰੂ ਜੀ ਨੇ ਉਸ ਨੂੰ ਇੱਕ ਦੋ ਮੋਹਰਾਂ ਦੇ ਕੇ ਚੁੱਪ ਰਹਿਣ ਲਈ ਆਖਿਆ, ਪਰ ਉਹ ਫੇਰ ਵੀ ਰੌਲਾ ਪਾਉਣੋਂ ਨਾ ਹਟਿਆ। ਫਿਰ ਗੁਰੂ ਜੀ ਨੇ ਕਿਸੇ ਨਾ ਕਿਸ ਤਰ੍ਹਾਂ ਉਹਨੂੰ ਸਮਝਾ ਬੁਝਾ ਕੇ ਚੁੱਪ ਕੀਤਾ, ਤਾਂ ਜਾ ਕੇ ਉਹ ਚੁੱਪ ਹੋਇਆ। ਇਸ ਪਿੱਛੋਂ ਗੁਰੂ ਜੀ ਨੇ ਇੱਕ ਜੰਡ ਦੇ ਰੁੱਖ ਹੇਠ ਕੁਝ ਦੇਰ ਆਰਾਮ ਕੀਤਾ। ਅੱਜ ਕੱਲ੍ਹ ਇਸ ਸਥਾਨ ਤੇ ਗੁਰਦੁਆਰਾ ਜੰਡਸਰ ਜਾਂ ਜੰਡ ਸਾਹਿਬ ਸੁਸ਼ੋਭਿਤ ਹੈ, ਜੋ ਨਹਿਰ ਸਰਹੰਦ ਦੇ ਉੱਤਰ ਵਾਲੇ ਪਾਸੇ 2.5 ਕਿਲੋਮੀਟਰ ਦੀ ਵਿੱਥ 'ਤੇ ਸਥਿਤ ਹੈ। ਜੰਡ ਸਾਹਿਬ ਤੋਂ ਦੱਖਣ ਵੱਲ ਤਕਰੀਬਨ 6 ਕਿਲੋਮੀਟਰ ਦੇ ਫਾਸਲੇ ਤੇ ਦੋ ਪਿੰਡ ਚੂੜਵਾਲ ਤੇ ਬਹਿਲੋਲਪੁਰ ਨੇੜੇ ਨੇੜੇ ਵਸੇ ਹੋਏ ਨੇ। ਇੱਥੇ ਸੰਘਣੇ ਝਾੜਾਂ 'ਚ ਗੁਰੂ ਜੀ ਨੇ ਕਾਫੀ ਚਿਰ ਵਿਸ਼ਰਾਮ ਕੀਤਾ। ਭੁੱਖ ਦੀ ਤ੍ਰਿਪਤੀ ਲਈ ਮਲ੍ਹਿਆਂ ਨਾਲੋਂ ਤੋੜ ਕੇ ਬੇਰ ਵੀ ਛਕੇ। ਕਹਿੰਦੇ ਹਨ, ਬਹਿਲੋਲਪੁਰ ਦੀ ਜੂਹ ਵਿੱਚ ਗੁਰੂ ਜੀ ਨੇ ਕਿਸੇ ਤੋਂ ਪਾਣੀ ਮੰਗਿਆ, ਪਰ ਉਹ ਕੰਨੀ ਕਤਰਾ ਗਿਆ, ਚੁੱਪ ਹੀ ਵੱਟ ਗਿਆ। ਸ਼ਾਇਦ ਇਹੀ ਕਾਰਨ ਹੈ ਕਿ ਇਸ ਪਿੰਡ ਦੀ ਜ਼ਮੀਨ ਬੇਆਬਾਦ ਤੇ ਬੇਫਸਲ ਪਈ ਰਹਿੰਦੀ ਹੈ ਅੱਜ ਵੀ। ਇਸ ਵਿੱਚ ਕੇਵਲ ਪਸ਼ੂ ਹੀ ਚਰਦੇ ਨੇ। ਪਿੰਡ ਦੇ ਬਹੁਤ ਸਾਰੇ ਲੋਕ ਪਿੰਡ ਛੱਡ ਗਏ। ਕਦੇ ਇਹ ਪਿੰਡ ਬਹੁਤ ਅਮੀਰ ਤੇ ਰੌਣਕ ਵਾਲਾ ਹੁੰਦਾ ਸੀ। ਸ਼ਾਹਜਹਾਨ ਦੇ ਵੇਲੇ ਕਈ ਮੁਗਲ ਸਰਕਾਰ ਤੇ ਅਹਿਲਕਾਰ ਇੱਥੇ ਆਉਂਦੇ ਰਹਿੰਦੇ ਸਨ। ਹੁਣ ਉਹਨਾਂ ਦੇ ਮਕਬਰਿਆਂ ਤੇ ਹਵੇਲੀਆਂ ਦੇ ਖੰਡਰ ਹੀ ਬਾਕੀ ਨੇ, ਹੋਰ ਕੁਝ ਨਹੀਂ। ਗੁਰੂ ਜੀ ਦੇ ਵਿਸ਼ਰਾਮ ਸਥਾਨ ਤੇ ਗੁਰਦੁਆਰਾ ਝਾੜ ਸਾਹਿਬ ਵਿਦਮਾਨ ਹੈ, ਜਿਸ ਦੀ ਸੇਵਾ ਸੰਤ ਪਿਆਰਾ ਸਿੰਘ ਜੀ ਨੇ ਕਰਵਾਈ ਸੀ। ਇਸੇ ਕਾਰਨ ਸੰਤਾਂ ਦਾ ਨਾਂ ਬਾਬਾ ਪਿਆਰਾ ਸਿੰਘ ਝਾੜ ਸਾਹਿਬ ਵਾਲੇ ਵੀ ਪੈ ਗਿਆ। ਇਸ ਨਾਮ ਤੋਂ ਪ੍ਰਸਿੱਧ ਹੋ ਗਏ ਸੀ ਉਹ। ਝਾੜ ਸਾਹਿਬ ਤੋਂ ਅੱਗੇ ਪਿੰਡ ਪਵਾਤ ਵਿੱਚੋਂ ਦੀ ਹੁੰਦੇ ਹੋਏ ਗੁਰੂ ਜੀ ਸਹਿਜੋ ਮਾਜਰਾ ਪਹੁੰਚੇ। ਇੱਥੇ ਸੁਸ਼ੋਭਿਤ ਗੁਰਦੁਆਰਾ ਪਾਤਸ਼ਾਹੀ ਦਸਵੀਂ ਇਸ ਪਿੰਡ ਵਿੱਚ ਗੁਰੂ ਜੀ ਦੇ ਆਗਮਨ ਦੀ ਗਵਾਹੀ ਭਰਦਾ ਹੈ। ਇਹ ਸਥਾਨ ਝਾੜ ਸਾਹਿਬ ਤੋਂ ਲਗਭਗ 15 ਕਿਲੋਮੀਟਰ ਦੂਰ ਹੈ। ਇੱਥੋਂ 5 ਕਿਲੋਮੀਟਰ ਅੱਗੇ ਮਾਛੀਵਾੜੇ ਦਾ ਉਹ ਜਗਤ ਪ੍ਰਸਿੱਧ ਕਸਬਾ ਆ ਜਾਂਦਾ ਹੈ, ਜੋ ਸਿੱਖ ਇਤਿਹਾਸ ਵਿੱਚ ਇੱਕ ਲੋਕ ਗਾਥਾ ਦਾ ਰੂਪ ਧਾਰਨ ਕਰ ਗਿਆ। ਪੁਰਾਣੇ ਸਮਿਆਂ 'ਚ ਮਾਛੀਵਾੜਾ ਦਰਿਆ ਸਤਲੁਜ ਦਾ ਮਸ਼ਹੂਰ ਪੱਤਣ ਸੀ। ਇੱਥੇ ਮੱਛੀ ਦਾ ਵਪਾਰ ਕਰਦੇ ਮਾਛੀਆਂ ਮਛੇਰਿਆਂ ਦੀ ਬਸਤੀ ਬੜੀ ਆਬਾਦ ਸੀ। ਇਸ ਲਈ ਪੁਰਾਣੀਆਂ ਪੁਸਤਕਾਂ 'ਚ ਇਸ ਦਾ ਨਾਂ ਕਿਤੇ ਮਾਛੀਪੁਰ, ਕਿਤੇ ਮਾਰੀਵਾਰਾ ਜਾਂ ਮੀਨਪੁਰਾ ਤੇ ਮੀਨਵਾਰਾ ਵੀ ਲਿਖਿਆ ਮਿਲਦਾ ਹੈ। ਪਠਾਣਾਂ ਦੇ ਰਾਜ ਸਮੇਂ ਮਾਛੀਵਾੜੇ ਦੀ ਬੜੀ ਚੜ੍ਹਤ ਸੀ। ਇਹ ਸੂਬਾ ਸਰਹੰਦ ਦੇ ਮਹਿਲ ਜ਼ਿਲ੍ਹਾ ਲੁਧਿਆਣਾ ਦਾ ਪ੍ਰਸਿੱਧ ਪਰਗਨਾ ਸੀ। ਇਸ ਖੇਤਰ 'ਚ ਹਮਲਾਵਰ ਪਠਾਣ ਕਾਫੀ ਗਿਣਤੀ 'ਚ ਵਸ ਗਏ ਸਨ। ਮੁਗਲਾਂ ਦੇ ਆਉਣ ਨਾਲ ਇਹਦੀ ਅਹਿਮੀਅਤ ਕੁਝ ਘਟ ਗਈ ਸੀ, ਪਰ ਫਿਰ ਵੀ ਸਰਕਾਰੀ ਪ੍ਰਬੰਧ ਦਾ ਇਹ ਅਹਿਮੀਅਤ ਕੇਂਦਰ ਰਿਹਾ।
ਇੱਥੇ ਬਹੁਤ ਵਧੀਆ ਖੱਦਰ, ਸੂਸੀ ਦਾ ਕੱਪੜਾ, ਦਰੀਆਂ, ਖੇਸ, ਬੂਰਾ ਖੰਡ ਵਗੈਰਾ ਬਣਦੀ ਸੀ। ਪਰ ਸਿੱਖ ਸੰਗਤਾਂ ਜਦੋਂ ਮਾਛੀਵਾੜੇ ਦਾ ਨਾਂ ਲੈਂਦੀਆਂ ਜਾਂ ਸੁਣਦੀਆਂ ਨੇ ਤਾਂ ਉਹਨਾਂ ਦੀ ਕਲਪਨਾ 'ਚ ਇੱਕਦਮ ਮਾਛੀਵਾੜੇ ਦਾ ਸੁੰਨਸਾਨ ਤੇ ਵੀਰਾਨ ਜੰਗਲ ਘੁੰਮ ਜਾਂਦਾ ਹੈ। ਸਿਆਲ ਦੀ ਠੰਡੀ ਰਾਤ ਆਪਣੇ ਆਖਰੀ ਪਹਿਰ 'ਚੋਂ ਗੁਜ਼ਰ ਰਹੀ ਹੈ। ਪੈਰ ਪੈਰ ਤੇ ਸੱਪਾਂ ਸ਼ੀਂਹਾਂ ਦਾ ਖਤਰਾ ਹੈ। ਐਸੀ ਭਿਆਨਕ ਰਾਤ ਵਿੱਚ ਅਨੰਦਪੁਰ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਾਰੇ ਸੁੱਖ ਆਰਾਮ ਤਿਆਗ ਕੇ ਇਸ ਜੰਗਲ ਵਿੱਚ ਦੀ ਗੁਜ਼ਰ ਰਹੇ ਨੇ। ਨਾ ਹੱਥ ਉੱਤੇ ਬਾਜ ਹੈ, ਨਾ ਸਿਰ ਉੱਤੇ ਕਲਗੀ ਹੈ, ਨਾ ਤਾਜ ਹੈ, ਨਾ ਹੀ ਹੇਠਾਂ ਨੀਲਾ ਘੋੜਾ ਹੈ। ਪੈਰਾਂ ਵਿੱਚ ਪਏ ਛਾਲੇ ਤੇ ਹੱਥ ਵਿੱਚ ਫੜੀ ਨੰਗੀ ਕਿਰਪਾਨ ਹੀ ਇਸ ਵਕਤ ਉਹਨਾਂ ਦਾ ਸਰਮਾਇਆ ਹੈ। 8 ਪੋਹ 1762 ਬਿਕਰਮੀ ਦੀ ਰਾਤ ਜਿਵੇਂ ਗੁਰੂ ਜੀ ਦਾ ਇਮਤਿਹਾਨ ਲੈ ਰਹੀ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਦੇ ਦੈਵੀ ਚਰਿੱਤਰ ਦੀ ਇਹ ਇੱਕ ਵਿਲੱਖਣ ਖੂਬੀ ਹੈ ਕਿ ਜੀਵਨ ਦੀਆਂ ਅਤੀ ਨਾਜ਼ੁਕ ਘੜੀਆਂ ਵਿੱਚ ਉਹਨਾਂ ਨੇ ਭਾਵੇਂ ਜ਼ਿੰਦਗੀ ਦਾ ਹਰ ਸੁੱਖ ਤਿਆਗਤਾ ਜਾਂ ਆਪਣਾ ਪੂਰਾ ਸਰਬੰਸ ਵਾਰਤਾ, ਪਰ ਉਹਨਾਂ ਨੇ ਤਿੰਨ ਚੀਜ਼ਾਂ ਦਾ ਸਾਥ ਕਦੇ ਨਹੀਂ ਛੱਡਿਆ: ਚੜ੍ਹਦੀ ਕਲਾ, ਕਾਵਿ ਕਲਾ ਤੇ ਅਕਾਲ ਪੁਰਖ ਦਾ ਓਟ ਆਸਰਾ। ਜਦੋਂ ਕਿਲ੍ਹੇ, ਫੌਜਾਂ, ਹਾਥੀ, ਘੋੜੇ ਤੇ ਧਨ ਧਾਮ ਕੁਝ ਵੀ ਕੋਲ ਨਾ ਰਿਹਾ, ਤਾਂ ਉਹਨਾਂ ਨੇ ਵਕਤ ਦੇ ਬਾਦਸ਼ਾਹ ਨੂੰ ਫਾਰਸੀ ਕਵਿਤਾ ਵਿੱਚ ਵਿਜੇ ਪੱਤਰ, ਜਿੱਤ ਦੀ ਚਿੱਠੀ, ਜ਼ਫਰਨਾਮਾ ਲਿਖਿਆ। ਜਦੋਂ ਸਾਬੋ ਕੀ ਤਲਵੰਡੀ ਵਿਖੇ ਸ਼ਵਾਂ ਦੇ ਦੁਆਲੇ ਪਰਵਾਨਿਆਂ ਵਾਂਗ ਬਹੀਰਾਂ ਘੱਤ ਕੇ ਗੁਰੂ ਦੇ ਗਿਰਦ ਖਾਲਸਾ ਇਕੱਤਰ ਹੋ ਗਿਆ, ਤਾਂ ਦਸ਼ਮੇਸ਼ ਗੁਰੂ ਨੇ ਠੇਠ ਪੰਜਾਬੀ ਵਿੱਚ ਇਹ ਸੱਦ ਉਚਾਰੀ: ਲੱਖੀ ਜੰਗਲ ਖਾਲਸਾ ਆਣ ਦੀਦਾਰ ਦਿੱਤੋ ਨੇ, ਸੁਣ ਕੇ ਸੱਦ ਮਾਹੀ ਦਾ ਮੇਹੀ ਪਾਣੀ ਘਾਹੁ ਮੁੱਤੇ ਨੇ। ਅਤੇ ਹੁਣ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਬਿਲਕੁਲ ਇਕੱਲੇ ਵਿਚਰ ਰਹੇ ਸਨ, ਤਾਂ ਉਹਨਾਂ ਨੇ ਆਪਣੇ ਮਿੱਤਰ ਪਿਆਰੇ ਉਸ ਅਕਾਲ ਪੁਰਖ ਨੂੰ ਇਹਨਾਂ ਸ਼ਬਦਾਂ ਨਾਲ ਯਾਦ ਕੀਤਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਸਾਰੀ ਰਾਤ ਵਿਖੜੇ ਰਾਹਾਂ ਤੇ ਪੈਦਲ ਤੁਰਨ ਕਰਕੇ ਗੁਰੂ ਜੀ ਦੇ ਪੈਰ ਅੰਗੂਰਾਂ ਦੇ ਗੁੱਛਿਆਂ ਵਾਂਗ ਛਾਲਿਆਂ ਨਾਲ ਭਰੇ ਹੋਏ ਸਨ। ਹੁਣ ਦਿਨ ਚੜ੍ਹਨ ਵਾਲਾ ਸੀ। ਮਾਛੀਵਾੜੇ ਦੇ ਬਾਹਰ-ਬਾਰ ਗੁਰੂ ਜੀ ਨੂੰ ਇੱਕ ਬਾਗ ਨਜ਼ਰੀ ਆਉਂਦਾ ਹੈ। ਉਹ ਬਾਗ ਵਿੱਚ ਜਾ ਕੇ ਉੱਥੇ ਪਈ ਖੂਹ ਦੀ ਇੱਕ ਟਿੰਡ ਨੂੰ ਸਿਰਹਾਣਾ ਬਣਾ ਕੇ ਧਰਤੀ ਦੀ ਗੋਦ ਵਿੱਚ ਹੀ ਲੇਟ ਜਾਂਦੇ ਹੈ।
ਥਕੇਵੇਂ ਕਾਰਨ ਛੇਤੀ ਉਹਨਾਂ ਦੀ ਅੱਖ ਲੱਗ ਜਾਂਦੀ ਹੈ। ਉਹਨਾਂ ਦੇ ਸੱਜੇ ਹੱਥ ਵਿੱਚ ਫੜੀ ਨੰਗੀ ਕਿਰਪਾਨ ਸੂਰਜ ਦੀਆਂ ਪਹਿਲੀਆਂ ਕਿਰਨਾਂ ਦੀ ਛੂਹ ਨਾਲ ਚਮਕ ਰਹੀ ਸੀ। ਉੱਚ ਪੀਰ ਗੁਰ ਹਾਜੀ ਭਏ। ਮਾਛੀਵਾੜੇ ਦੇ ਬਾਹਰ-ਬਾਰ ਗੁਲਾਬੇ ਮਸੰਦ ਦੇ ਬਾਗ ਵਿੱਚ ਅੱਜ ਸਵੇਰੇ-ਸਵੇਰੇ ਹਲਚਲ ਜਿਹੀ ਮੱਚੀ ਹੋਈ ਸੀ। ਸੰਘਣੇ ਰੁੱਖਾਂ ਦੀ ਝੰਗੀ ਵਿੱਚ ਇੱਕ ਤੇਜਸਵੀ ਪੁਰਸ਼ ਸੁੱਤਾ ਪਿਆ ਸੀ। ਉਸ ਤੋਂ ਥੋੜ੍ਹੀ ਜਿਹੀ ਵਿੱਥ ਤੇ ਉਸੇ ਵਰਗੇ ਤਿੰਨ ਵਿਅਕਤੀ ਹੋਰ ਬੈਠੇ ਸਨ। ਉਹਨਾਂ ਦੇ ਚਿਹਰਿਆਂ ਉੱਤੇ ਚਿੰਤਾ ਤੇ ਥਕਾਵਟ ਦੇ ਚਿੰਨ੍ਹ ਵਿਖਾਈ ਦੇ ਰਹੇ ਸਨ। ਉਹਨਾਂ ਦੇ ਹਾਵ ਭਾਵ ਤੋਂ ਜਾਪਦਾ ਸੀ ਕਿ ਉਹ ਸੁੱਤੇ ਹੋਏ ਵਿਅਕਤੀ ਨੂੰ ਜਗਾਉਣਾ ਚਾਹੁੰਦੇ ਸਨ, ਪਰ ਉਸ ਦੀ ਨੀਂਦ ਵਿੱਚ ਵਿਘਨ ਪਾਉਣ ਤੋਂ ਡਰਦੇ ਸਨ, ਸੰਕੋਚ ਕਰਦੇ ਸਨ। ਸੂਰਜ ਦੀਆਂ ਸੁਨਹਿਰੀ ਕਿਰਨਾਂ ਰੁੱਖਾਂ ਦੇ ਪੱਤਿਆਂ ਵਿੱਚ ਛਣ-ਛਣ ਕੇ ਸੁੱਤੇ ਪਏ ਵਿਅਕਤੀ ਦੇ ਚਿਹਰੇ ਉੱਤੇ ਪੈ ਰਹੀਆਂ ਸਨ। ਤੇਜਸਵੀ ਮਹਾਂਪੁਰਸ਼ ਦਾ ਚਿਹਰਾ ਇੱਕ ਨਿੱਕੇ ਜਿਹੇ ਸੂਰਜ ਵਾਂਗ ਚਮਕ ਰਿਹਾ ਸੀ। ਇੱਕ ਨੌਕਰ ਦੇ ਦੱਸਣ ਤੇ ਗੁਲਾਬਾ ਮਸੰਦ ਕਾਹਲੀ-ਕਾਹਲੀ ਬਾਗ 'ਚ ਆਇਆ ਤੇ ਇਸ ਅਨੋਖੇ ਦ੍ਰਿਸ਼ ਨੂੰ ਵੇਖ ਕੇ ਹੈਰਾਨ ਹੀ ਰਹਿ ਗਿਆ। ਉਸ ਨੇ ਇੱਕਦਮ ਪਛਾਣ ਲਿਆ ਕਿ ਸੁੱਤਾ ਹੋਇਆ ਮਹਾਂਪੁਰਸ਼ ਅਨੰਦਪੁਰ ਵਾਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਪਰ ਮਹਾਬਲਵਾਨ, ਫੌਜਾਂ ਕਿਲਿਆਂ ਦੇ ਮਾਲਕ, ਨੀਲੇ ਘੋੜੇ ਦੇ ਸ਼ਾਹ ਸਵਾਰ ਦਾ ਇਹ ਕਿਹੜਾ ਰੂਪ ਸੀ? ਨਾ ਸਿਰ ਤੇ ਕਲਗੀ, ਨਾ ਹੱਥ ਉੱਤੇ ਖੰਭ ਫੜਫੜਾਉਂਦਾ ਬਾਜ, ਨਾ ਹੱਥ ਵਿੱਚ ਨੀਲੇ ਘੋੜੇ ਦੀ ਵਾਗ। ਕੀ ਦਸ਼ਮੇਸ਼ ਪਿਤਾ ਆਪ ਕਿਸੇ ਇਮਤਿਹਾਨ ਚੋਂ ਲੰਘ ਰਹੇ ਸਨ ਜਾਂ ਸਾਡੇ ਸਿਦਕ ਦੀ ਕੋਈ ਪ੍ਰੀਖਿਆ ਲੈਣ ਆਏ ਸਨ? ਆਪਣੇ ਆਲੇ ਦੁਆਲੇ ਹੋ ਰਹੀ ਹਿਲਜੁਲ ਦੀ ਵਿੜਕ ਨਾਲ ਗੁਰੂ ਗੋਬਿੰਦ ਸਿੰਘ ਜੀ ਜਾਗ ਉੱਠੇ। ਉਹਨਾਂ ਦਾ ਹੱਥ ਇੱਕਦਮ ਨੰਗੀ ਕਿਰਪਾਨ ਦੇ ਮੁੱਠੇ ਤੇ ਕਸਿਆ ਗਿਆ, ਪਰ ਜਦੋਂ ਉਹਨਾਂ ਨੇ ਵੇਖਿਆ ਕਿ ਇਰਦ ਗਿਰਦ ਖੜ੍ਹੇ ਵਿਅਕਤੀਆਂ ਦੇ ਹੱਥ ਜੁੜੇ ਹੋਏ ਨੇ, ਤਾਂ ਉਹ ਸਹਿਜ ਭਾਵ ਨਾਲ ਸਾਵਧਾਨ ਹੋ ਕੇ ਉੱਠ ਬੈਠੇ। ਗੁਲਾਬੇ ਮਸੰਦ ਨੇ ਉਸ ਦੇ ਸਾਥੀਆਂ ਨੇ ਅੱਗੇ ਵੱਧ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਵੀ ਕੋਲ ਆ ਕੇ ਨਮਸਕਾਰ ਕੀਤੀ ਤੇ ਫਤਿਹ ਬੁਲਾਈ। ਭਾਈ ਗੁਲਾਬੇ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹੋ, ਇੱਥੇ ਖੁੱਲ੍ਹੀ ਥਾਂ ਬਾਗ ਵਿੱਚ ਬਹਿਣਾ ਸੁਰੱਖਿਅਤ ਨਹੀਂ ਹੈ। ਚਲੋ ਦਾਸ ਦੇ ਗਰੀਬਖਾਨੇ ਵਿੱਚ ਚਰਨ ਪਾਓ ਤੇ ਆਰਾਮ ਕਰੋ। ਦਸ਼ਮੇਸ਼ ਪਿਤਾ ਦੇ ਪੈਰ ਛਾਲਿਆਂ ਨਾਲ ਭਰੇ ਹੋਏ ਸਨ। ਨੰਗੇ ਪੈਰੀਂ ਚੱਲਦੇ ਆਏ ਸਨ ਰਾਤ ਵੇਲੇ। ਇਸ ਲਈ ਭਾਈ ਮਾਨ ਸਿੰਘ ਨੇ ਉਹਨਾਂ ਨੂੰ ਕੰਧਾੜੇ ਚੁੱਕ ਲਿਆ ਤੇ ਭਾਈ ਗੁਲਾਬੇ ਦੇ ਘਰ ਲੈ ਗਏ। ਗੁਰੂ ਕੀਆਂ ਸਾਖੀਆਂ 1799 ਈਸਵੀ ਅਨੁਸਾਰ ਗੁਰੂ ਜੀ 9, 10 ਤੇ 11 ਪੋਹ, ਜਾਣੀ ਕਿ 8, 9, 10 ਦਸੰਬਰ 1705 ਈਸਵੀ 3 ਦਿਨ ਮਾਛੀਵਾੜੇ ਰਹੇ।
ਇਹ 3 ਦਿਨ ਸਿੱਖ ਇਤਿਹਾਸ ਦੇ ਬਹੁਤ ਹੀ ਮਹੱਤਵਪੂਰਨ ਦਿਨ ਨੇ। ਗੁਰੂ ਜੀ ਨੇ ਬਾਦਸ਼ਾਹ ਔਰੰਗਜ਼ੇਬ ਨੂੰ ਫਾਰਸੀ ਕਵਿਤਾ ਵਿੱਚ 2 ਪੱਤਰ ਲਿਖੇ। ਪਹਿਲਾ ਪੱਤਰ ਫਤਿਹਨਾਮਾ ਮਾਛੀਵਾੜੇ ਤੋਂ ਲਿਖਿਆ ਮੰਨਿਆ ਜਾਂਦਾ ਹੈ, ਕਿਉਂਕਿ ਇਸ ਪੱਤਰ ਵਿੱਚ ਗੁਰੂ ਜੀ ਨੇ ਆਪਣੇ ਦੋ ਸਾਹਿਬਜ਼ਾਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਸ਼ਹੀਦੀ ਦਾ ਜ਼ਿਕਰ ਕੀਤਾ ਹੈ, ਜੋ ਕਿ ਚਮਕੌਰ ਦੀ ਜੰਗ ਵਿੱਚ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ ਸਨ। ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਅਜੇ ਉਹਨਾਂ ਨੂੰ ਪਤਾ ਨਹੀਂ ਸੀ ਲੱਗਿਆ, ਨਾ ਹੀ ਇਹ ਪਤਾ ਲੱਗਿਆ ਸੀ ਕਿ ਉਹਨਾਂ ਨਾਲ ਕੀ ਵਾਪਰਿਆ। ਸੋ ਇਹ ਖਬਰ ਉਹਨਾਂ ਨੂੰ ਰਾਏਕੋਟ ਤੋਂ ਅੱਗੇ ਜਾ ਕੇ ਜੱਟਪੁਰੇ, ਲੰਮੇ ਜੱਟਪੁਰੇ ਜਾ ਕੇ ਮਿਲਦੀ ਹੈ। ਕਹਿੰਦੇ ਹਨ ਕਿ ਫਤਿਹਨਾਮੇ ਜ਼ਫਰਨਾਮੇ ਦੇ 100 ਸ਼ੇਅਰ ਸਨ ਜੋ ਬਾਬੂ ਜਗਨਨਾਥ ਦਾਸ ਨੂੰ 1890 ਈਸਵੀ ਵਿੱਚ ਗੁਰਦੁਆਰਾ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਤੋਂ ਮਹੰਤ ਬਾਬਾ ਸਮੇਰ ਸਿੰਘ ਜੀ ਕੋਲੋਂ ਮਿਲੇ ਸਨ। ਬਦਕਿਸਮਤੀ ਨਾਲ ਇਹ ਕਾਗਜ਼ ਬਾਬੂ ਜੀ ਤੋਂ ਕਿਤੇ ਗੁਆਚ ਗਏ। ਕਈ ਸਾਲਾਂ ਬਾਅਦ ਉਹਨਾਂ ਨੇ ਆਪਣੀ ਯਾਦਾਸ਼ਤ ਤੋਂ 24 ਸ਼ੇਅਰ ਲਿਖ ਕੇ ਸਰਦਾਰ ਉਮਰਾਓ ਸਿੰਘ ਮਜੀਠੀਆ ਨੂੰ ਭੇਜੇ। ਭਾਈ ਵੀਰ ਸਿੰਘ ਨੇ 16 ਜੁਲਾਈ 1942 ਦੇ ਖਾਲਸਾ ਸਮਾਚਾਰ ਵਿੱਚ ਪਹਿਲੀ ਵਾਰ 24 ਸ਼ੇਅਰਾਂ ਦਾ ਇਹ ਪੱਤਰ ਪ੍ਰਕਾਸ਼ਿਤ ਕੀਤਾ। ਇਹ ਪੱਤਰ ਕਾਹਦਾ ਹੈ? ਨਿਰਾ ਅਗਨੀ ਬਾਣ ਹੈ, ਜੋ ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀ ਮਨੋਅਵਸਥਾ ਨੂੰ ਪ੍ਰਗਟ ਕਰਦਾ ਹੈ। ਫਤਿਹਨਾਮਾ ਦਾ ਹਰ ਸ਼ੇਅਰ ਰੋਹ, ਰੋਸ ਤੇ ਬੰਗਾਰ ਨਾਲ ਭਰਿਆ ਹੋਇਆ ਹੈ। ਜੰਗ ਚਮਕੌਰ ਦੀਆਂ ਤਾਜ਼ਾ ਘਟਨਾਵਾਂ ਤੋਂ ਬਾਅਦ ਗੁਰੂ ਜੀ ਦਾ ਰੋਹ ਤੇ ਰੋਸ ਵਿੱਚ ਹੋਣਾ ਕੁਦਰਤੀ ਹੈ, ਕਿਉਂਕਿ ਬਾਦਸ਼ਾਹ ਦੀ ਸ਼ਹਿ ਨਾਲ ਮੁਗਲ ਫੌਜਾਂ ਨੇ ਆਪਣੀਆਂ ਕਸਮਾਂ ਤੇ ਵਾਅਦੇ ਤੋੜ ਕੇ ਗੁਰੂ ਜੀ ਨਾਲ ਦਗਾ ਜੋ ਕੀਤਾ ਸੀ। ਗੁਰੂ ਜੀ ਬਾਦਸ਼ਾਹ ਨੂੰ ਲਿਖਦੇ ਹਨ, ਓਏ ਤੇਰੇ ਵਰਗੇ ਕਪਟੀ ਤੇ ਫਰੇਬੀ ਬੰਦੇ ਨੂੰ ਔਰੰਗਜ਼ੇਬ ਜਾਣੀ ਕਿ ਤਖਤ ਦੀ ਸ਼ੋਭਾ ਇਹ ਨਾਂ ਸੋਭਦਾ ਨਹੀਂ। ਤੂੰ ਆਪਣੇ ਪਿਓ ਦੀ ਮਿੱਟੀ ਪਲੀਤ ਕੀਤੀ ਹੈ ਤੇ ਤੇਰੇ ਹੱਥ ਤੇਰੇ ਭਰਾਵਾਂ ਦੇ ਖੂਨ ਨਾਲ ਰੰਗੇ ਹੋਏ ਨੇ। ਓਏ ਕੀ ਹੋਇਆ, ਤੂੰ ਮਕਾਰ ਗਿੱਦੜ ਵਾਂਗ ਮੇਰੇ ਦੋ ਪੁੱਤਰ ਮਾਰਤੇ, ਪਰ ਅਸੀਂ ਸ਼ੇਰ ਵਾਂਗ ਡਟ ਕੇ ਤੇਰੇ ਪਾਪਾਂ ਦਾ ਹਿਸਾਬ ਕਰਨ ਲਈ ਜਿਉਂਦੇ ਬੈਠੇ ਹਾਂ ਹਜੇ। ਰੱਬ ਦੀ ਖਲਕਤ ਨੂੰ ਤਬਾਹ ਕਰਨ ਦੀ ਬਜਾਏ ਤੈਨੂੰ ਖੁਦ ਤਲਵਾਰ ਤੇ ਕਟਾਰ ਲੈ ਕੇ ਮੈਦਾਨ 'ਚ ਆਉਣਾ ਚਾਹੀਦਾ ਤੇ ਮੱਥਾ ਲਾਉਣਾ ਚਾਹੀਦਾ ਸਾਡੇ ਨਾਲ। ਦੇਸ਼, ਕੌਮ ਤੇ ਧਰਮ ਦੀ ਖਾਤਰ ਅਨੰਦਪੁਰ ਵਰਗੀ ਰਾਜਧਾਨੀ, ਆਪਣਾ ਸਮੂਹ ਪਰਿਵਾਰ ਤੇ ਹਜ਼ਾਰਾਂ ਸਿੱਖ ਕੁਰਬਾਨ ਕਰਨ ਤੋਂ ਬਾਅਦ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਹਸ ਤੇ ਹੌਸਲਾ ਬੇਮਿਸਾਲ ਹੈ। ਔਰੰਗਜ਼ੇਬ ਨੂੰ, ਜਿਸ ਤੋਂ ਸਾਰਾ ਹਿੰਦੁਸਤਾਨ ਥਰਨ ਥਰਨ ਕੰਬਦਾ ਸੀ, ਇਸ ਤਰ੍ਹਾਂ ਦੀਆਂ ਫਿਟਕਾਰਾਂ ਗੁਰੂ ਗੋਬਿੰਦ ਸਿੰਘ ਜੀ ਵਰਗਾ ਕੋਈ ਨਿਰਭੈ ਮਹਾਂਪੁਰਖ ਹੀ ਪਾ ਸਕਦਾ ਹੈ। ਫਤਿਹਨਾਮਾ ਤੇ ਜ਼ਫਰਨਾਮਾ ਉੱਤੇ ਵਿਸਥਾਰ ਨਾਲ ਵਿਚਾਰ ਕਿਤੇ ਆਪਾਂ ਅੱਗੇ ਚੱਲ ਕੇ ਕਰਾਂਗੇ।
ਸਿੱਖ ਇਤਿਹਾਸ ਵਿੱਚ ਪੈਰ ਪੈਰ ਤੇ ਮਤਭੇਦ ਮੌਜੂਦ ਨੇ। ਬਹੁਤ ਸਾਰੇ ਇਤਿਹਾਸਕਾਰਾਂ ਅਨੁਸਾਰ ਮਾਛੀਵਾੜੇ ਗੁਰੂ ਜੀ ਗੁਲਾਬਾ ਤੇ ਪੰਜਾਬਾ ਦੋ ਭਰਾਵਾਂ ਦੇ ਚੁਬਾਰੇ 'ਚ ਰਹੇ ਸਨ, ਪਰ ਮਾਛੀਵਾੜੇ ਦੀ ਸਥਾਨਕ ਰਵਾਇਤ ਅਨੁਸਾਰ ਗੁਰੂ ਜੀ ਨਬੀ ਖਾਂ ਤੇ ਗਨੀ ਖਾਂ ਦੋ ਪਠਾਣ ਭਰਾਵਾਂ ਦੇ ਘਰ ਰਹੇ ਸਨ, ਕਿਉਂਕਿ ਉਹਨਾਂ ਦਿਨਾਂ ਵਿੱਚ ਗੁਰੂ ਜੀ ਦੀ ਭਾਲ ਵਿੱਚ ਹਿੰਦੂ ਘਰਾਂ ਦੀਆਂ ਤਲਾਸ਼ੀਆਂ ਹੋ ਰਹੀਆਂ ਸਨ ਤੇ ਉਹ ਕਿਸੇ ਮੁਸਲਮਾਨ ਪਰਿਵਾਰ ਵਿੱਚ ਹੀ ਸੁਰੱਖਿਅਤ ਰਹਿ ਸਕਦੇ ਸਨ। ਸੋ ਦੂਜੀ ਗੱਲ ਜ਼ਿਆਦਾ ਜੱਚਦੀ ਹੈ। ਮਾਛੀਵਾੜੇ ਵਿੱਚ ਭਾਈ ਗੁਲਾਬੇ ਤੇ ਪੰਜਾਬੇ ਦੇ ਘਰ ਵਾਲੇ ਸਥਾਨ ਤੇ ਗੁਰਦੁਆਰਾ ਚੁਬਾਰਾ ਸਾਹਿਬ ਬਣਿਆ ਹੋਇਆ ਹੈ ਅਤੇ ਗਨੀ ਖਾਂ ਨਬੀ ਖਾਂ ਦੇ ਘਰ ਵਿੱਚ ਵੀ ਗੁਰਦੁਆਰਾ ਉੱਚ ਦਾ ਪੀਰ ਸੁਸ਼ੋਭਿਤ ਹੈ, ਕਿਉਂਕਿ ਪਠਾਣ ਭਰਾਵਾਂ ਦੇ ਘਰੋਂ ਹੀ ਗੁਰੂ ਜੀ ਉੱਚ ਦਾ ਪੀਰ ਬਣ ਕੇ ਨਿਕਲੇ ਸਨ। ਗਨੀ ਖਾਂ ਤੇ ਨਬੀ ਖਾਂ ਰਹੇਲੇ ਪਠਾਣ ਘੋੜਿਆਂ ਦੇ ਵਪਾਰੀ ਸਨ ਅਤੇ ਦਸ਼ਮੇਸ਼ ਪਿਤਾ ਦੇ ਸ਼ਰਧਾਲੂ ਸਨ। ਉਹ ਗੁਰੂ ਜੀ ਨੂੰ ਵਧੀਆ ਘੋੜੇ ਵੇਚਣ ਲਈ ਅਕਸਰ ਹੀ ਅਨੰਦਪੁਰ ਆਉਂਦੇ ਜਾਂਦੇ ਰਹਿੰਦੇ ਸਨ। ਜਿਵੇਂ ਕਿ ਅਸੀਂ ਪਿਛਲੇ ਲੇਖ ਵਿੱਚ ਲਿਖਿਆ ਹੈ ਕਿ ਸਰਕਾਰੀ ਗਜ਼ਟੀਅਰ ਅਨੁਸਾਰ ਉਹਨਾਂ ਦਿਨਾਂ ਵਿੱਚ ਮਾਛੀਵਾੜਾ ਹੋਰ ਵਸਤਾਂ ਤੋਂ ਇਲਾਵਾ ਵਧੀਆ ਖੱਦਰ ਬਣਾਉਣ ਲਈ ਮਸ਼ਹੂਰ ਸੀ। ਇਸ ਲਈ ਇੱਥੋਂ ਦੀਆਂ ਦੋ ਮਾਈਆਂ, ਜਿਨ੍ਹਾਂ ਦੇ ਨਾਂ ਗੁਰੂ ਕੀਆਂ ਸਾਖੀਆਂ ਵਿੱਚ ਸੋਮਾ ਬ੍ਰਾਹਮਣੀ ਤੇ ਦੇਸਾਂ ਖਤਰਾਣੀ ਲਿਖੇ ਹੋਏ ਨੇ, ਹਰ ਸਾਲ ਆਪਣੇ ਹੱਥੀਂ ਖੱਦਰ ਤਿਆਰ ਕਰਕੇ ਗੁਰੂ ਜੀ ਨੂੰ ਅਨੰਦਪੁਰ ਭੇਟ ਕਰਨ ਲਈ ਜਾਇਆ ਕਰਦੀਆਂ ਸਨ। ਹੌਲੀ ਹੌਲੀ ਉਹਨਾਂ ਨੂੰ ਗੁਰੂ ਜੀ ਦੇ ਮਾਛੀਵਾੜੇ ਵਿੱਚ ਹੋਣ ਦਾ ਪਤਾ ਲੱਗ ਗਿਆ ਸੀ। ਹੁਣ ਉਹਨਾਂ ਨੇ ਆਪਣੇ ਆਪਣੇ ਟੋਟੇ ਉੱਤੇ 5-5 ਰੁਪਏ ਰੱਖ ਕੇ ਬੜੀ ਸ਼ਰਧਾ ਨਾਲ ਗੁਰੂ ਜੀ ਨੂੰ ਆ ਮੱਥਾ ਟੇਕਿਆ। ਦੂਜੇ ਪਾਸੇ ਭਾਈ ਗੁਲਾਬਾ, ਪੰਜਾਬਾ, ਗੁਰੂ ਜੀ ਦੇ ਸਾਥੀ ਤਿੰਨੇ ਸਿੰਘ ਗਨੀ ਖਾਂ ਅਤੇ ਨਬੀ ਖਾਂ ਗੁਰੂ ਜੀ ਨੂੰ ਮਾਛੀਵਾੜੇ ਚੋਂ ਸੁਰੱਖਿਅਤ ਬਾਹਰ ਲਿਜਾਣ ਬਾਰੇ ਸੋਚ ਵਿਚਾਰ ਕਰ ਰਹੇ ਸਨ। ਗੁਰੂ ਜੀ ਦੀ ਆਗਿਆ ਨਾਲ ਵਿਉਂਤ ਇਹ ਬਣਾਈ ਗਈ ਕਿ ਇਸ ਖੱਦਰ ਨੂੰ ਨੀਲਾ ਰੰਗ ਕੇ ਇਸ ਦੀ ਇੱਕ ਲੁੰਗੀ, ਇੱਕ ਚੋਲਾ ਤੇ ਇੱਕ ਸਿਰ ਦਾ ਪਟਕਾ ਤਿਆਰ ਕੀਤਾ ਜਾਵੇ ਤੇ ਫਿਰ ਇਹ ਵਸਤਰ ਪਹਿਨ ਕੇ ਗੁਰੂ ਜੀ ਉੱਚ ਦੇ ਪੀਰ ਦੇ ਭੇਸ ਵਿੱਚ ਮਾਛੀਵਾੜੇ ਤੋਂ ਅੱਗੇ ਤੁਰ ਜਾਣ। ਸਿੱਖ ਇਤਿਹਾਸ ਦਾ ਇਹ ਇੱਕ ਅਣਗੌਲਿਆ ਤੇ ਲੁਪਤ ਪੱਖ ਦੱਸਣਾ ਜ਼ਰੂਰੀ ਹੈ ਕਿ ਗੁਰੂ ਜੀ ਨੂੰ ਮਾਛੀਵਾੜੇ ਤੋਂ ਸੁਰੱਖਿਅਤ ਵਿਦਾ ਕਰਨ ਵਿੱਚ ਗਨੀ ਖਾਂ, ਨਬੀ ਖਾਂ ਤੇ ਭਾਈ ਗੁਲਾਬੇ ਤੇ ਪੰਜਾਬੇ ਤੋਂ ਇਲਾਵਾ 5 ਮੁਸਲਮਾਨ ਪੀਰਾਂ ਫਕੀਰਾਂ ਨੇ ਵੀ ਸਹਾਇਤਾ ਕੀਤੀ ਸੀ। ਦੋ ਪੀਰਾਂ ਦੇ ਨਾਂ ਗਿਆਨੀ ਗਿਆਨ ਸਿੰਘ ਨੇ ਵੀ Tawarikh ਗੁਰੂ ਖਾਲਸਾ ਵਿੱਚ ਦਿੱਤੇ ਹੋਏ ਨੇ, ਸੈਯਦ ਅਨਾਇਤ ਅਲੀ ਨੂਰਪੁਰੀਆ ਅਤੇ ਸੈਯਦ ਹਸਨ ਅਲੀ ਮੋਠੂ ਮਾਜਰੇ ਵਾਲਾ। ਪਰ ਗੁਰੂ ਕੀਆਂ ਸਾਖੀਆਂ ਵਿੱਚ ਭਾਈ ਸਵਰੂਪ ਸਿੰਘ ਕੌਸ਼ਿਸ਼ ਅਨੁਸਾਰ ਇਸ ਸ਼ੁਭ ਕਾਰਜ ਵਿੱਚ ਤਿੰਨ ਪੀਰ ਹੋਰ ਵੀ ਸ਼ਾਮਲ ਦੱਸੇ ਜਾਂਦੇ ਹਨ, ਜਿਨ੍ਹਾਂ ਦੇ ਨਾਂ ਹਨ ਕਾਜ਼ੀ ਚਿਰਾਗ ਸ਼ਾਹ ਅਜਨੇਰੀਆ, ਕਾਜੀ ਪੀਰ ਮੁਹੰਮਦ ਸਲੋਹ ਵਾਲੇ ਤੇ ਸ਼ਵੇਗ ਸ਼ਾਹ ਹਲਵਾਰੀਆ। ਇਹ ਪੀਰ ਫਕੀਰ ਗੁਰੂ ਜੀ ਦੀ ਸਰਬਕਾਲੀ ਤੇ ਸਰਬਮਾਨਵ ਹਿਤਕਾਰੀ ਵਿਚਾਰਧਾਰਾ ਅਤੇ ਉਪਦੇਸ਼ਾਂ ਤੋਂ ਪ੍ਰਭਾਵਿਤ ਸਨ। ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਧਰਮ, ਇਨਸਾਫ ਤੇ ਸੱਚਾਈ ਦੇ ਰਾਹ ਤੇ ਚੱਲਣ ਵਾਲੇ ਨਿਡਰ ਗੁਰੂ ਪੀਰ ਸਮਝਦੇ ਸਨ। ਅਜਿਹੇ ਧਾਰਮਿਕ ਮਹਾਂਪੁਰਸ਼ ਦੀ ਮਦਦ ਕਰਨਾ ਉਹਨਾਂ ਲਈ ਸਵਾਬ ਦਾ ਕੰਮ ਸੀ। ਸੋ ਮਾਛੀਵਾੜੇ ਤੋਂ ਤੁਰਨ ਦਾ ਵਰਣਨ ਗੁਰੂ ਕੀਆਂ ਸਾਖੀਆਂ ਵਿੱਚ ਇਸ ਤਰ੍ਹਾਂ ਕੀਤਾ ਗਿਆ ਹੈ ਕਿ ਗੁਰੂ ਜੀ 12 ਪੋਹ ਮੰਗਲਵਾਰ ਦੇ ਦਿਉ ਪੀਰ ਉੱਚ ਸ਼ਰੀਫ ਦੇ ਨਾਮ ਸੇ ਸ੍ਰੀ ਵਾਹਿਗੁਰੂ ਆਖ ਕੇ ਪਲੰਘ ਤੇ ਆਏ ਬਿਰਾਜੇ। ਕਾਜੀ ਚਿਰਾਗ ਸ਼ਾਹ ਸੇ ਬਚਨ ਹੁਆ, ਹਮਾਰਾ ਪਲੰਗ ਜਹਾਂ ਸੇ ਉਠਾਏ ਕੇ ਅਜਨੇਰ ਗਾਂਵ ਕੀ ਤਰਫ ਪਿਆਨਾ ਕਰੀਏ। ਹਾਜੀ ਚਿਰਾਗ ਸ਼ਾਹ ਮੋਰ ਪੰਖ ਦਾ ਮੁੱਠਾ ਪਕੜ ਕੇ ਪਲੰਗ ਦੇ ਪੀਛੇ ਪੀਛੇ ਹੋ ਲਿਏ। ਸਤਿਗੁਰੂ ਜੀ ਪਾਂਚੋਂ ਮੁਰੀਦੋਂ ਕੇ ਗੈਲ ਪੌ ਫਟਾਲੇ ਵਾਲ ਮਾਛੀਵਾੜੇ ਸੇ ਚੱਲ ਦੀਏ। ਰਾਹ ਵਿੱਚ ਕੋਈ ਮੁਸਲਮਾਨ ਰਾਹੀ ਪੁੱਛਦਾ ਕਿ ਇਹ ਕਿਹੜੇ ਪੀਰ ਜੀ ਜਾ ਰਹੇ ਨੇ, ਤਾਂ ਉੱਤਰ ਮਿਲਦਾ, ਇਹ ਉੱਚ ਦੇ ਪੀਰ ਨੇ ਜੀ, ਮੱਕੇ ਤੋਂ ਆਏ ਨੇ। ਤਾਂ ਉਹ ਸਿਰ ਝੁਕਾ ਕੇ ਸਲਾਮ ਕਰਕੇ ਲੰਘ ਜਾਂਦੇ। ਕਵੀ ਵੀਰ ਸਿੰਘ ਵੱਲ ਸਿੰਘ ਸਾਗਰ ਵਿੱਚ ਲਿਖਦੇ ਨੇ, ਹੇਰ ਕੇ ਮਲੇਛ ਕਹੇ ਨੀਲ ਭੇਸ ਕੌਣ ਜਾਤ, ਤਾਂ ਸੋ ਗਨੀ ਨਬੀ ਮੁਖ ਐਸੇ ਕਹਿ ਅਲਾਮਦਾ, ਉੱਚ ਸੰਦਾ ਪੀਰ ਦਸਤਗੀਰ ਹੈ ਹਮਾਰੇ ਜਿਹੇ ਖਲਕ ਉਧਾਰਵੇ ਕੋ ਮੱਕੇ ਜੀ ਤੇ ਆਮਦਾ। ਗੁਰੂ ਵਿਲਾਸ ਪਾਤਸ਼ਾਹੀ 10 ਵਿੱਚ ਭਾਈ ਕੋਇਰ ਸਿੰਘ ਨੇ ਲਿਖਿਆ, ਉੱਚ ਪੀਰ ਗੁਰ ਹਾਜੀ ਪਏ, ਜਾ ਕਹੋ ਪੇਖ ਤੁਰਕ ਸਿਰ ਨਏ। ਮਾਛੀਵਾੜੇ ਦੇ ਬਾਹਰ ਜਿਸ ਬਾਗ ਵਿੱਚ ਦਸ਼ਮੇਸ਼ ਪਿਤਾ ਬਿਰਾਜੇ ਸਨ, ਉੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਸੁਸ਼ੋਭਿਤ ਹੈ। ਭਾਈ ਨਬੀ ਖਾਂ ਗਨੀ ਖਾਂ ਦੇ ਵਾਰਸਾਂ ਨਾਲ ਮੁਲਾਕਾਤ। ਭਾਈ ਨਬੀ ਖਾਂ ਗਨੀ ਖਾਂ ਮਾਛੀਵਾੜੇ ਦੇ ਛੇਵੇਂ ਵੰਸ਼ਕ ਜਨਾਬ ਜ਼ਹੂਰ ਅਹਿਮਦ ਖਾਂ ਸਾਹਿਬ ਅੱਜ ਕੱਲ੍ਹ ਲਾਹੌਰ ਪਾਕਿਸਤਾਨ 'ਚ ਰਹਿੰਦੇ ਨੇ। ਉਹ ਆਪਣੇ ਸਪੁੱਤਰ ਨਾਲ ਭਾਰਤ ਦੀ ਦੂਜੀ ਯਾਤਰਾ ਤੇ ਆਏ ਤਾਂ 20 ਫਰਵਰੀ 2006 ਨੂੰ ਰੋਜ਼ਾਨਾ ਅਜੀਤ ਦੇ ਦਫ਼ਤਰ ਅਜੀਤ ਭਵਨ ਜਲੰਧਰ 'ਚ ਉਹਨਾਂ ਨਾਲ ਮੁਲਾਕਾਤ ਹੋਈ ਸਾਰੇ ਸਟਾਫ ਦੀ। ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਆਪ ਦੇ ਖਾਨਦਾਨ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਾਰੇ ਕੋਈ ਰਵਾਇਤ ਜਾਂ ਸਾਖੀ ਪ੍ਰਚਲਿਤ ਹੋਵੇ ਤਾਂ ਉਸ ਬਾਰੇ ਸੰਗਤ ਨੂੰ ਜ਼ਰੂਰ ਦੱਸਿਆ ਜਾਵੇ। ਜਨਾਬ ਜ਼ਹੂਰ ਅਹਿਮਦ ਖਾਨ ਸਾਹਿਬ ਨੇ ਦੱਸਿਆ ਕਿ ਸਾਡੇ ਬਜ਼ੁਰਗ ਘੋੜਿਆਂ ਦਾ ਵਪਾਰ ਕਰਦੇ ਸੀ, ਇਸ ਲਈ ਗੁਰੂ ਜੀ ਨਾਲ ਉਹਨਾਂ ਦਾ ਰਾਬਤਾ ਬਣਿਆ ਹੋਇਆ ਸੀ। ਉਹ ਕਈ ਵਾਰ ਅਨੰਦਪੁਰ ਜਾਂਦੇ ਸਨ। ਇੱਕ ਵਾਰ ਉਹ ਗੁਰੂ ਜੀ ਦੇ ਦਰਸ਼ਨ ਕਰਨ ਅਨੰਦਪੁਰ ਗਏ ਤਾਂ ਆਪਣੀ ਪੋਤੀ ਰਜ਼ੀਆ ਨੂੰ ਵੀ ਨਾਲ ਲੈ ਗਏ। ਰਜ਼ੀਆ ਬਹੁਤ ਛੋਟੀ ਸੀ। ਉਹ ਵਾਰ-ਵਾਰ ਗੁਰੂ ਜੀ ਵੱਲ ਜਾਣ ਦੀ ਕੋਸ਼ਿਸ਼ ਕਰੇ ਜਦੋਂ ਉੱਥੇ ਬੈਠੇ ਹੋਏ ਸੀ ਤਾਂ ਭਾਈ ਨਬੀ ਖਾਂ ਗਨੀ ਖਾਂ ਉਹਨੂੰ ਰੋਕ ਲਿਆ ਕਰਨ। ਤੀਜੀ ਵਾਰੀ ਗੁਰੂ ਜੀ ਵੱਲ ਜਾਣ ਲਈ ਉੱਠੀ ਤਾਂ ਗੁਰੂ ਜੀ ਨੇ ਕਿਹਾ, ਹੁਣ ਨਾ ਰੋਕੋ, ਆਉਣ ਦਿਓ। ਗੁਰੂ ਜੀ ਨੇ ਰਜ਼ੀਆ ਨੂੰ ਆਪਣੀ ਗੋਦ 'ਚ ਬਿਠਾ ਲਿਆ ਤੇ ਬਹੁਤ ਪਿਆਰ ਕੀਤਾ। ਉਸ ਦਿਨ ਤੋਂ ਬਾਅਦ ਸਾਰਾ ਪਰਿਵਾਰ ਰਜ਼ੀਆ ਨੂੰ ਗੁਰੂ ਕੀ ਪੋਤੀ ਕਹਿਣ ਲੱਗ ਪਿਆ ਸੀ ਤੇ ਉਹਦਾ ਪਹਿਲਾ ਨਾਂ ਭੁੱਲ ਭੁਲਾ ਗਏ ਸੀ। ਸੋ ਇਹ ਜਿਹੀਆਂ ਕਹਾਣੀਆਂ ਇਸ ਧਰਮੀ ਪਰਿਵਾਰ ਨਾਲ ਜੁੜੀਆਂ ਹੋਈਆਂ ਨੇ ਜੀ।
ਮਾਛੀਵਾੜੇ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਚ ਦਾ ਪੀਰ ਬਣ ਕੇ ਨਿਕਲੇ ਤਾਂ ਉਹ ਇੱਕ ਵੱਡੇ ਪਲੰਘ ਤੇ ਬਿਰਾਜਮਾਨ ਸਨ। ਉਹਨਾਂ ਦੇ ਲੰਬੇ ਖੁੱਲ੍ਹੇ ਸੁੰਦਰ ਕਾਲੇ ਕੇਸ ਉਹਨਾਂ ਦੀ ਪਿੱਠ ਤੇ ਲਹਿਰਾ ਰਹੇ ਸਨ। ਸਿਰ ਉੱਤੇ ਨੀਲੀ ਦਸਤਾਰ ਅਗੜ ਦੁਗੜੇ ਜਿਹੇ ਢੰਗ ਨਾਲ ਵਲੀ ਹੋਈ ਸੀ। ਗਲ ਨੀਲਾ ਕੁੜਤਾ ਤੇ ਲੱਕ ਨੀਲੀ ਲੁੰਗੀ ਬੰਨ੍ਹੀ ਹੋਈ ਸੀ। ਵਧੇਰੇ ਪ੍ਰਚਲਿਤ ਬਿਰਤਾਂਤ ਅਨੁਸਾਰ ਮੂਹਰਲੇ ਪਾਸਿਓਂ ਪਲੰਘ ਗਨੀ ਖਾਂ ਤੇ ਨਬੀ ਖਾਨ ਨੇ ਚੁੱਕਿਆ ਹੋਇਆ ਸੀ ਤੇ ਪਲੰਘ ਦੀਆਂ ਪਿਛਲੀਆਂ ਬਾਹੀਆਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੇ ਮੋਢਿਆਂ ਤੇ ਸਨ। ਭਾਈ ਮਾਨ ਸਿੰਘ ਪੀਰ ਜੀ ਜਾਣੀ ਕਿ ਗੁਰੂ ਜੀ ਨੂੰ ਚੌਰ ਕਰ ਰਿਹਾ ਸੀ। ਪਰ ਗੁਰੂ ਇਤਿਹਾਸ ਵਿੱਚ ਨਵੀਂ ਲੱਭਤ ਗੁਰੂ ਕੀਆਂ ਸਾਖੀਆਂ, ਜਿਸ ਦੀ ਸੂਚਨਾ ਕਾਫੀ ਵਿਸ਼ਵਾਸਯੋਗ ਮੰਨੀ ਜਾਂਦੀ ਹੈ, ਅਨੁਸਾਰ ਗੁਰੂ ਪੀਰ ਜੀ ਦਾ ਪਲੰਘ ਚਾਰ ਮੁਸਲਮਾਨ ਪੀਰਾਂ ਨੇ ਚੁੱਕਿਆ ਹੋਇਆ ਸੀ ਤੇ ਹਾਜੀ ਚਿਰਾਗ ਸ਼ਾਹ ਮੋਰ ਪੰਖ ਦਾ ਮੁੱਠਾ ਪੀਰ ਜੀ ਗੁਰੂ ਜੀ ਦੇ ਸਿਰ ਤੇ ਝੁਲਾ ਰਿਹਾ ਸੀ। ਪਲੰਘ ਚੁੱਕਣ ਵਾਲੇ ਪੀਰਾਂ ਦੇ ਨਾਂ ਇਹ ਸਨ: ਅਨਾਇਤ ਅਲੀ ਨੂਰਪੁਰੀਆ, ਪੀਰ ਮੁਹੰਮਦ ਸਲੋਹ ਵਾਲੇ, ਸਹੇਬ ਸ਼ਾਹ ਹਲਵਾਰੀਆ ਤੇ ਹਸਨ ਅਲੀ ਮੋਠੂ ਮਾਜਰੇ ਵਾਲੇ। ਤਿੰਨ ਸਿੰਘਾਂ ਭਾਈ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ, ਜਿਨ੍ਹਾਂ ਵਿੱਚ ਗੁਰੂ ਦੀਆਂ ਸਾਖੀਆਂ ਨੇ ਇੱਕ ਚੌਥਾ ਸਿੰਘ ਭਾਈ ਬਚਿੱਤਰ ਸਿੰਘ ਦਾ ਬੇਟਾ ਭਾਈ ਰਾਮ ਸਿੰਘ ਵੀ ਸ਼ਾਮਲ ਕੀਤਾ ਹੋਇਆ ਹੈ, ਦੀ ਗੁਰੂ ਜੀ ਨੇ ਇਹ ਡਿਊਟੀ ਲਾਈ ਸੀ ਕਿ ਤੁਸੀਂ ਸਾਡੇ ਪਲੰਘ ਤੋਂ ਅੱਗੇ ਅੱਗੇ ਪਿੰਡਾਂ ਜਾਓ ਤੇ ਦੇਖੋ ਕਿ ਰਸਤਾ ਸੁਰੱਖਿਅਤ ਹੈ, ਕਿਸੇ ਪਾਸੇ ਕੋਈ ਤੁਰਕੀ ਫੌਜਾਂ ਤਾਂ ਨਾ ਫਿਰ ਰਹੀਆਂ। ਤੇ ਕਿਤੇ ਕਿਤੇ ਆਪਣੇ ਬਹੁਤੇ ਵਿਸ਼ਵਾਸ ਵਾਲੇ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਇਹ ਵੀ ਦੱਸਿਆ ਸੀ ਕਿ ਤੁਸੀਂ ਅੱਗੇ ਪਿੰਡਾਂ 'ਚ ਦੱਸ ਦਿਓ ਕਿ ਗੁਰੂ ਸਾਹਿਬ ਉੱਚ ਦੇ ਪੀਰ ਦੇ ਭੇਸ 'ਚ ਆ ਰਹੇ ਹੈ, ਸੋ ਉਹ ਸੰਗਤਾਂ ਚਾਹੁਣ ਤਾਂ ਮਿਲ ਸਕਦੀਆਂ ਉਹਨਾਂ ਨੂੰ। ਉੱਚ ਦੇ ਪੀਰਾਂ ਦੀ ਮੁਸਲਮਾਨਾਂ ਵਿੱਚ ਬਹੁਤ ਮਾਨਤਾ ਸੀ। ਉਹ ਜਦੋਂ ਆਪਣੇ ਮੁਰੀਦਾਂ ਨੂੰ ਮਿਲਣ ਤੇ ਕਾਰ ਭੇਟਾ ਲੈਣ ਜਾਇਆ ਕਰਦੇ ਸਨ ਤਾਂ ਇਸੇ ਤਰ੍ਹਾਂ ਪਲੰਘ ਤੇ ਬਹਿ ਕੇ ਜਾਂਦੇ ਸਨ। ਉਹ ਖੁੱਲ੍ਹੇ ਵਾਲ ਤੇ ਦਾੜ੍ਹੀਆਂ ਰੱਖਦੇ ਸਨ ਤੇ ਉਹਨਾਂ ਦਾ ਲਿਬਾਸ ਨੀਲੇ ਰੰਗ ਦਾ ਹੁੰਦਾ ਸੀ। ਉੱਚ ਦਾ ਕਸਬਾ ਅੱਜ ਕੱਲ੍ਹ ਪਾਕਿਸਤਾਨ ਵਿੱਚ ਰਿਆਸਤ ਬਹਾਵਲਪੁਰ ਦੇ ਇਲਾਕੇ 'ਚ ਹੈ। ਉੱਚ ਦੇ ਪੀਰ ਸੂਫੀ ਮੱਤ ਨਾਲ ਸੰਬੰਧਿਤ ਸਨ ਤੇ ਇੱਥੇ ਸੁਹਰਾਵਰਦੀ ਸੂਫੀ ਡੇਰੇ ਦੀ ਸਥਾਪਨਾ 13ਵੀਂ ਸਦੀ ਈਸਵੀ ਦੇ ਦੂਜੇ ਅੱਧ ਵਿੱਚ ਸੱਯਦ ਜਲਾਲ ਬੁਖਾਰੀ ਨੇ ਕੀਤੀ ਸੀ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਆਪਣੀ ਚੌਥੀ ਉਦਾਸੀ ਸਮੇਂ ਪੱਛਮ ਦੀ ਲੰਮੀ ਯਾਤਰਾ ਤੇ ਗਏ ਸੀ ਤਾਂ ਉਹਨਾਂ ਨੇ ਆਪਣਾ ਸਫ਼ਰ ਉੱਚ ਦੀ ਇਸ ਸੁਹਰਾਵਰਦੀ ਖਾਨਗਾਹ ਤੋਂ ਹੀ ਸ਼ੁਰੂ ਕੀਤਾ ਸੀ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਉੱਚ ਦੇ ਸੂਫੀ ਪੀਰਾਂ ਨਾਲ ਗੁਰੂ ਘਰ ਦੀ ਪੁਰਾਣੀ ਜਾਣ ਪਛਾਣ ਸੀ। ਜੇ ਗੁਰੂ ਗੋਬਿੰਦ ਸਿੰਘ ਜੀ ਉੱਚ ਦੇ ਪੀਰ ਬਣੇ ਤਾਂ ਇਸ ਦਾ ਆਧਾਰ ਇਹ ਪੁਰਾਣੀ ਸਾਂਝ ਹੀ ਸੀ। ਸੂਫੀਵਾਦ ਧਾਰਮਿਕ ਪੱਖੋਂ ਵੀ ਇੱਕ ਉਦਾਰ ਮੱਤ ਹੈ, ਇਸ ਲਈ ਗੁਰੂ ਘਰ ਦੀਆਂ ਸੂਫੀਆਂ ਨਾਲ ਵਿਚਾਰਧਾਰਕ ਸਾਂਝ ਵੀ ਸੀ। ਦਸ਼ਮੇਸ਼ ਪਿਤਾ ਨੂੰ ਮੁਗਲ ਫੌਜਾਂ ਦੇ ਘੇਰੇ ਚੋਂ ਸੁਰੱਖਿਅਤ ਬਾਹਰ ਲਿਜਾਣ ਵਾਲੇ ਉਪਰੋਕਤ ਪੰਜੇ ਪੀਰ ਵੀ ਸੂਫੀ ਵਿਚਾਰਧਾਰਾ ਨਾਲ ਸੰਬੰਧ ਰੱਖਦੇ ਸਨ।
ਬਹੁਤੇ ਇਤਿਹਾਸਕ ਗ੍ਰੰਥਾਂ ਵਿੱਚ ਸੂਚਨਾ ਅਨੁਸਾਰ ਮਾਛੀਵਾੜੇ ਤੋਂ ਗੁਰੂ ਜੀ ਸਿੱਧੇ ਘੁਲਾਲ ਪਹੁੰਚੇ ਸਨ, ਜੋ ਮਾਛੀਵਾੜੇ ਤੋਂ ਲਗਭਗ 15 ਕਿਲੋਮੀਟਰ ਹੈ। ਪਰ ਗੁਰੂ ਦੀਆਂ ਸਾਖੀਆਂ ਅਨੁਸਾਰ ਗੁਰੂ ਜੀ ਮਾਛੀਵਾੜੇ ਤੋਂ ਕੀੜੀ ਪਠਾਣਾ, ਘੁੰਗਰਾਲੀ ਤੇ ਮਾਨੂਪੁਰ ਵਿੱਚ ਹੀ ਪਹਿਲਾਂ ਕੋਟਲਾ ਅਜਨੇਰ ਗਏ, ਉੱਥੋਂ ਫਿਰ ਮਲਕਪੁਰ ਰਾਹੀਂ ਪਿੰਡ ਘੁਲਾਲ ਪਹੁੰਚੇ। ਅਜਨੇਰ ਵਾਲਾ ਵਲਦਾ ਰਸਤਾ ਤਕਰੀਬਨ 100 ਕਿਲੋਮੀਟਰ ਲੰਬਾ ਬਣਦਾ, 80 ਕਿਲੋਮੀਟਰ। ਪਰ ਉਸ ਸਮੇਂ ਗੁਰੂ ਜੀ ਦੇ ਸਾਹਮਣੇ ਛੋਟੇ ਜਾਂ ਲੰਬੇ ਰਸਤੇ ਦਾ ਮਤਲਬ ਨਹੀਂ ਸੀ, ਮਤਲਬ ਸੀ ਸੁਰੱਖਿਅਤ ਰਸਤਾ ਕਿਹੜਾ ਹੈ। ਅਜਨੇਰ ਰਾਹੀਂ ਆਉਣ ਦਾ ਦੂਜਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਗੁਰੂ ਜੀ ਦੇ ਸੀਸ ਤੇ ਮੋਰ ਪੰਖ ਦਾ ਮੁੱਠਾ ਝੁਲਾਉਣ ਵਾਲਾ ਹਾਜੀ ਚਿਰਾਗ ਸ਼ਾਹ ਆਪ ਅਜਨੇਰ ਦਾ ਰਹਿਣ ਵਾਲਾ ਸੀ। ਅਜਨੇਰ ਵਿੱਚ ਉਸ ਦਾ ਤਕੀਆ ਤੇ ਡੇਰਾ ਸੀ। ਉਹ ਇਲਾਕੇ ਦਾ ਵਾਕਫ ਸੀ, ਜਿੱਧਰ ਰਸਤਾ ਸਾਫ਼ ਤੇ ਸੁਰੱਖਿਅਤ ਸੀ ਉਹ ਉਸੇ ਪਾਸੇ ਹੀ ਗੁਰੂ ਜੀ ਨੂੰ ਲੈ ਕੇ ਜਾ ਸਕਦਾ ਸੀ। ਅਜਨੇਰ ਪਹੁੰਚ ਕੇ ਚਿਰਾਗ ਸ਼ਾਹ ਨੇ ਗੁਰੂ ਜੀ ਨੂੰ ਇੱਕ ਤਲਾਅ ਦੇ ਕੰਢੇ ਆਪਣੇ ਤਕੀਏ 'ਚ ਠਹਿਰਾਇਆ। ਅਜਨੇਰ ਵਿੱਚ ਹਾਜੀ ਚਿਰਾਗ ਸ਼ਾਹ ਦਾ ਮਜ਼ਾਰ ਅੱਜ ਵੀ ਤਲਾਅ ਦੇ ਕਿਨਾਰੇ ਤੇ ਮੌਜੂਦ ਹੈ ਤੇ ਉਹਦੇ ਨਾਲ ਹੀ ਪਾਤਸ਼ਾਹੀ ਛੇਵੀਂ ਤੇ ਦਸਵੀਂ ਦੇ ਇੱਥੇ ਆਗਮਨ ਦੀ ਯਾਦ ਵਿੱਚ ਗੁਰਦੁਆਰਾ ਰਜ਼ਾਨਾ ਸਾਹਿਬ ਸੁਸ਼ੋਭਿਤ ਹੈ। ਪਿੰਡ ਦੀ ਸੰਗਤ ਨੇ ਗੁਰਦੁਆਰਾ 1980 ਤੋਂ ਕੁਝ ਸਮਾਂ ਪਹਿਲਾਂ ਖੰਨਾ ਨਿਵਾਸੀ ਸਰਦਾਰ ਰਾਏ ਸਿੰਘ ਪਤੰਗਾ ਦੀ ਪ੍ਰੇਰਨਾ ਤੇ ਉਤਸ਼ਾਹ ਨਾਲ ਬਣਾਇਆ ਸੀ। ਭਾਈ ਰਾਏ ਸਿੰਘ ਪਤੰਗਾ ਉਸ ਸਮੇਂ ਇਸ ਪਿੰਡ ਵਿੱਚ ਗ੍ਰੰਥੀ ਸਨ। ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਤੋਂ ਪਹਿਲਾਂ ਇੱਕ ਵਾਰ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਇਸੇ ਪਿੰਡ ਆਏ ਸਨ। ਪਿੰਡ ਵਿੱਚ ਚੱਲਦੀ ਰਵਾਇਤ ਅਨੁਸਾਰ ਗੁਰਦੁਆਰਾ ਸਾਹਿਬ ਵਾਲੀ ਥਾਂ ਤੇ ਉਸ ਸਮੇਂ ਬਹੁਤ ਘਾਹ ਹੁੰਦਾ ਸੀ, ਜਿਹਦੇ ਨਾਲ ਗੁਰੂ ਸਾਹਿਬ ਦੇ ਤੇ ਸੰਗਤ ਦੇ ਘੋੜੇ ਬਹੁਤ ਰੱਜ ਜਾਂਦੇ ਸਨ। ਇਸੇ ਕਰਕੇ ਇਹਦਾ ਨਾਂ ਰਜਾਣਾ ਸਾਹਿਬ ਰੱਖਿਆ ਗਿਆ। ਇਸ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਪੁਰਾਣਾ ਮਸੰਦ ਭਾਈ ਦੇਸਾ ਵੀ ਰਹਿੰਦਾ ਸੀ। ਗੁਰੂ ਕੀਆਂ ਸਾਖੀਆਂ ਵਿੱਚ ਗੁਰੂ ਜੀ ਦੇ ਅਜਨੇਰ ਆਉਣ ਬਾਰੇ ਇਹ ਸ਼ਬਦ ਅੰਕਿਤ ਹਨ। ਇਸ ਨਗਰੀ ਕਾ ਬਾਸ਼ਿੰਦਾ ਭਾਈ ਦੇਸਾ ਸਿੰਘ ਸਿੱਖ ਜੋ ਪ੍ਰਿਥਮੇ ਇਲਾਕੇ ਕਾ ਮਸੰਦ ਮਾਨਾ ਹੁਆ ਥਾ, ਸਹਿਤ ਪਰਿਵਾਰ ਦਰਸ਼ਨ ਪਾਨੇ ਆਇਆ। ਇਸੇ ਹਾਜੀ ਚਿਰਾਗ ਸ਼ਾਹ ਨੇ ਸਾਰੀ ਵਾਰਤਾ ਸਮਝਾਏ ਦਈ, ਕਹਾ ਦਰਸ਼ਨ ਪਾਏ ਕੇ ਪੀਛੇ ਹਟਾਨਾ, ਕਾਈ ਬਾਤਚੀਤ ਨਹੀਂ ਕਰਨਾ। ਗੁਰੂ ਜੀ ਇੱਕ ਦਿਵਸ ਅਜਨੇਰ ਗਾਂਵ ਮੇਂ ਨਿਵਾਸ ਰੱਖ ਕੇ ਅਗਲੇ ਦਿਨ 14 ਪੋਹ 1762 ਬਿਕਰਮੀ ਨੂੰ ਵੀਰਵਾਰ ਦੇ ਦਿਨ ਇਸ ਨਗਰੀ ਸੇ ਰਵਾਨਾ ਹੋ ਗਏ। ਧੰਨਵਾਦ ਦੋਸਤੋ, ਅਗਲੀ ਵਾਰ ਫੇਰ ਮਿਲਾਂਗੇ ਜੀ ਕਿਸ਼ਤ ਨੰਬਰ 4 ਨਾਲ। ਧੰਨਵਾਦ, ਰੱਬ ਰਾਖਾ ਜੀਓ।